ਕੀ ਮਾਮਲਾ ਹੈ? ਕਹਿੰਦੇ ਨੇ ਦੋ ਮੌਤਾਂ ਹੋ ਗਈਆਂ ਨੇ ਜੀ।
ਇਹ ਅੱਜ ਸਾਨੂੰ ਕਰੀਬ ਸਵੇਰ 8, 8:30 ਵਜੇ ਦੇ ਕਰੀਬ ਇਨਫੋਰਮੇਸ਼ਨ ਮਿਲੀ ਕਿ ਪਿੰਡ ਮਾਹੂਆਣਾ ਬੋਦਲੇ ਦਾ ਇੱਕ ਨੌਜਵਾਨ ਹੈ ਜਿਹਦਾ ਨਾਮ ਮਨਦੀਪ ਸਿੰਘ ਤੇ ਉਹਦੀ ਡੈੱਡ ਬੋਡੀ ਵੀ ਉੱਥੇ ਮਾਹੂਆਣਾ ਬੋਦਲੇ ਅਰਨੀਵਾਲਾ ਰੋਡ ਤੇ ਜਿਹੜੀ ਪਈ। ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਦੇਖਿਆ ਵੀ ਉਹਦੇ ਜਿਹੜੇ ਸੱਟਾਂ ਲੱਗੀਆਂ ਹੋਈਆਂ ਸੀ ਸਿਰ 'ਚ, ਤੇ ਉਹਦੇ ਮੁਤਾਬਕ ਅਸੀਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ FIR number 102 ਜਿਹੜੀ ਰਜਿਸਟਰਡ ਦਰਜ ਰਜਿਸਟਰ ਕੀਤੀ ਹੈ ਤੇ ਉਹਦੇ ਸੰਬੰਧੀ ਅਸੀਂ ਅੱਜ ਉਹਨਾਂ ਦਾ ਜਿਹੜਾ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਇੱਕ ਦੂਸਰੀ ਮੌਤ ਵੀ ਹੋਈ, ਉਹ ਕੀ ਕਾਰਨ ਰਿਹਾ ਜੀ?
ਇਹ ਉਸ ਲੜਕੇ ਦਾ ਇਹਨਾਂ ਨੇ ਜਿਹੜਾ ਨਾਮ ਲਿਖਾਇਆ ਸੀ ਵਿੱਚ, ਤੇ ਉਸ ਤੋਂ ਬਾਅਦ ਉਹਨੇ ਕਿਤੇ ਕੋਈ ਜ਼ਹਿਰੀਲੀ ਚੀਜ਼ ਖਾ ਲਈ, ਜਿਸ ਕਾਰਨ ਉਹਨੂੰ ਵੀ ਹਸਪੀਟਲ ਇਹਨਾਂ ਦਾਖਲ ਕਰਾਇਆ, ਉਹਦੀ ਵੀ ਇਲਾਜ ਦੌਰਾਨ ਮੌਤ ਹੋ ਗਈ।
ਇਹ ਸਰ, ਇਹ ਆਪਸ 'ਚ ਰਿਸ਼ਤਾ ਕੀ ਸੀ ਇਹਨਾਂ ਦਾ? ਕੋਈ ਦੋਸਤ ਸੀ ਜਾਂ ਕੋਈ ਰੰਜਿਸ਼ ਹੈਗੀ ਸੀ? ਕੀ ਹੈ?
ਨਹੀਂ, ਆਪਸ ਵਿੱਚ ਯਾਰੀ ਦੋਸਤੀ ਸੀ ਪਹਿਲਾਂ ਇਹਨਾਂ ਦੀ, ਕੋਈ ਰੰਜਿਸ਼ ਹੈ ਇਹਨਾਂ ਦਾ, ਕੋਈ ਪਹਿਲਾਂ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ
ਇਹ ਦੋਨੇ ਇੱਕੋ ਪਿੰਡ ਦੇ ਸੀਗੇ?
ਇੱਕੋ ਪਿੰਡ ਦੇ ਸਨ।
ਸਰ, ਜਿਹੜਾ ਦੂਜਾ ਮੁੰਡਾ ਮਰਿਆ ਹੈ, ਉਹ ਇਸ ਬੰਦੇ ਨੂੰ, ਪਹਿਲੇ ਵਾਲੇ ਬੰਦੇ ਨੂੰ ਨਾਲ ਲੈ ਗਿਆ ਸੀਗਾ ਕਿਧਰੇ?
ਕਿਹੜੇ ਪਿੰਡ?
ਹਾਂਜੀ ਹਾਂਜੀ।
ਕਿੱਥੇ ਲੈ ਗਿਆ ਸੀਗਾ ਜੀ?
ਇਹ ਇਹਨਾਂ ਨੂੰ ਦੱਸਣ ਮੁਤਾਬਕ ਵੀ ਰਾਤ 9:30 ਵਜੇ ਕਰੀਬ ਆਏ ਨੇ, ਇਹ ਦੋਨੋਂ ਗਏ ਨੇ।
ਲਾਸਟ ਟਾਈਮ ਤੇ ਇਸ ਮੁੰਡੇ ਦੇ ਨਾਲ ਸੀਗਾ ਜਿਹਨੇ ਸੁਸਾਈਡ ਕੀਤਾ?
ਹਾਂਜੀ ਹਾਂਜੀ, ਉਹ ਲਾਸਟ ਟਾਈਮ ਜਿਹੜਾ ਇਸ ਮੁੰਡੇ ਦੇ ਨਾਲ ਸੀ ਜਿਹਨੇ ਸੁਸਾਈਡ ਕੀਤਾ। ਬਾਕੀ ਅਸੀਂ ਤਫਤੀਸ਼ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਬਣਦੀ ਕਾਰਵਾਈ।
ਕੀ ਮੁੱਢਲੀ ਜਾਂਚ 'ਚ ਕੀ ਲੱਗਦਾ ਹੈ ਕਿ ਕੀ ਕੋਈ ਰੰਜਿਸ਼ ਹੈ ਕਿ ਕਿਸ ਤਰ੍ਹਾਂ ਦਾ ਕੋਈ ਹੋਰ ਕੋਈ ਮੈਟਰ ਹੈ ਜੀ ਇਹ?
ਪਹਿਲਾਂ ਤਾਂ ਇਹਨਾਂ ਲਿਖਾਇਆ ਸੀ ਵਿੱਚ ਵੀ ਸਾਡੀ ਪਹਿਲਾਂ ਕੋਈ ਕਰੀਬ ਇਹਨਾਂ ਦੇ 1-2 ਸਾਲ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ, ਉਸ ਰੰਜਿਸ਼ ਕਰਕੇ ਇਹਨਾਂ ਦਾ ਜਿਹੜਾ ਜੋ।
ਠੀਕ ਹੈ। ਤੇ ਦੂਸਰੇ ਪਰਿਵਾਰ ਨੇ ਕੋਈ ਦੱਸਿਆ ਜੀ ਇਹਨੇ ਸੁਸਾਈਡ ਕੀਤਾ ਹੈ ਜਾਂ ਕਿਵੇਂ ਹੋਈ ਮੌਤ?
ਉਹਨਾਂ ਨੇ ਇਹ ਹੀ ਦੱਸਿਆ ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਅੱਛਾ।
ਠੀਕ ਹੈ, ਉਸ ਤੋਂ ਜ਼ਹਿਰੀਲੀ ਚੀਜ਼ ਖਾਣ ਕਰਕੇ ਜਿਹੜੀ ਇਹਦੀ ਮੌਤ ਹੋਈ।
ਮਤਲਬ ਕਿ ਪਹਿਲੇ ਮਾਮਲੇ ਦੇ ਅੰਦਰ ਇਹ ਦੋਸ਼ੀ ਸੀਗਾ ਜਿਹਨੇ ਸੁਸਾਈਡ ਕਰਨ ਕੀਤੀ?
ਹਾਂਜੀ ਹਾਂਜੀ।
ਤੇ ਕਹਿੰਦੇ ਨੇ ਕਿ ਕੋਈ ਟੀਕੇ ਵੀ ਮਿਲੇ ਨੇ ਲਾਸ਼ ਦੇ ਕੋਲੋਂ ਜੀ?
ਨਹੀਂ ਨਹੀਂ, ਠੀਕ ਹੈ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਅਸੀਂ ਮੌਕੇ ਤੇ
ਕੀ ਕੀ ਉਲਝਾਉਣ ਦੀ ਕੋਸ਼ਿਸ਼ ਹੈ ਕਿ ਹਾਂ ਵੀ ਜਿਹੜੀ ਥਿਊਰੀ ਨੂੰ ਕਤਲ ਕੇਸ ਦੀ?
ਹੋ ਸਕਦਾ ਹੈ, ਤਫਤੀਸ਼ ਦੌਰਾਨ ਅਸੀਂ ਵੇਖਾਂਗੇ ਜੋ ਵੀ ਹੋਏਗਾ।
ਤੇ ਹੁਣ ਤੁਸੀਂ ਪਹੁੰਚੇ ਜੀ, ਇਹਨਾਂ ਦੇ ਮ੍ਰਿਤਕਾਂ ਦੇ ਕੀ ਕੀ ਨਾਂ ਸੀਗਾ ਜੀ?
ਇਹਦਾ ਇੱਕ ਦਾ ਨਾਮ ਮਨਦੀਪ ਸਿੰਘ ਹੈ ਜਿਹਦੀ ਪਹਿਲਾਂ ਡੈਥ ਹੋਈ ਹੈ ਰਾਤ, ਤੇ ਦੂਸਰੇ ਦਾ ਨਾਮ ਹੈ ਅਮਨਦੀਪ ਸਿੰਘ ਇਲੀਅਸ ਲਾਡਾ ਸਨ of Mangat Singh.
ਜੀ।
ਇਹ ਦੋਨੋਂ ਇੱਕੋ ਪਿੰਡ ਦੇ ਮਾਹੂਆਣਾ ਬੋਦਲੇ ਦੇ ਰਹਿਣ ਵਾਲੇ।
ਇਹ ਲਾਸ਼ਾਂ ਕਦੋਂ ਮਿਲੀ ਤੁਹਾਨੂੰ? ਜਿਹੜੀ ਇੱਕ ਲਾਸ਼ ਉਹ ਸਵੇਰੇ ਮਿਲੀ ਹੈ ਤੇ ਦੂਸਰੀ ਸੂਚਨਾ ਕਦੋਂ ਮਿਲੀ ਹੈ?
ਦੂਸਰੀ ਸੂਚਨਾ ਘੰਟਾ ਕੁ ਪਹਿਲਾਂ ਸਾਨੂੰ ਮਿਲੀ ਹੈ, ਇੱਕ ਜਿਹੜੀ ਸਵੇਰੇ 8 ਵਜੇ ਮਿਲੀ।
ਕੀ ਕੀ ਲੱਗਦਾ ਹੈ ਕਿ ਇਹ ਡਰ ਦੇ ਮਾਰੇ ਸੁਸਾਈਡ ਕੀਤੀ ਜਾਂ ਕੋਈ ਹੋਰ?
ਦੇਖੋ ਜੀ, ਉਹਨੇ ਤਾਂ ਪੋਸਟਮਾਰਟਮ ਕਰਾਉਣੇ ਆ, ਕੀ ਇਹਦੇ ਤਫਤੀਸ਼ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕਿੰਨੀ ਉਮਰ ਹੈ ਸਰ ਇਹਨਾਂ ਦੋਨਾਂ ਦੀ?
ਕਰੀਬ ਮਨਦੀਪ ਸਿੰਘ ਦੀ ਉਮਰ ਹੈਗੀ 30 ਸਾਲ ਦੇ ਕਰੀਬ, ਦੂਸਰੇ ਦੀ ਵੀ ਇੰਨੀ ਸੇਮ ਹੀ ਹੈ।
ਕੰਮ ਕੁਮ ਕੀ ਕਰਦੇ, ਕੋਈ ਪਤਾ ਨਹੀਂ ਹੈ?
ਖੇਤੀਬਾੜੀ, ਮਿਹਨਤ ਮਜ਼ਦੂਰੀ ਕਰਦੇ।
ਮਤਲਬ ਕਿ ਇਹਨਾਂ ਜਿਹੜੇ ਦੋਨੋਂ ਮਰੇ ਨੇ, ਇਹਨਾਂ ਦਾ ਕੋਈ ਆਪਸੀ ਰੰਜਿਸ਼ ਤਾਂ ਨਹੀਂ ਸੀ, ਇਹਨਾਂ ਦਾ ਕੋਈ ਝਗੜਾ ਤਾਂ ਨਹੀਂ ਸੀਗਾ ਉਹਦਾ?
ਇਹਨਾਂ ਦੇ ਇਹ ਤਾਂ ਹੁਣ ਅਸੀਂ ਦੇਖਦੇ ਅੱਗੇ ਕੀ ਬਣ, ਜੋ ਵੀ ਇਹਨਾਂ ਦੀ ਰੰਜਿਸ਼ ਹੋਏਗੀ ਉਸ ਮੁਤਾਬਕ।
ਹੁਣ ਕੀ ਕਾਰਵਾਈ ਕੀਤੀ ਗਈ ਹੈ ਸਰ ਇਹਨਾਂ ਤੇ?
ਹੁਣ ਇੱਕ ਜਿਹੜਾ ਮਨਦੀਪ ਸਿੰਘ ਡੈਥ ਹੋਈ ਸੀ, ਉਹਦੇ ਵੱਲੋਂ ਉਹਦੀ ਮਾਤਾ ਦੇ ਬਿਆਨ ਤੇ ਅਸੀਂ FIR register ਕੀਤੀ।